ਜ਼ਿਲ੍ਹਾ ਫਰੀਦਕੋਟ ਦੀਆਂ ਸਮੂਹ ਸਬ ਡਿਵੀਜ਼ਨਾਂ ਵਿੱਚ ਅੱਜ ਆਪਰੇਸ਼ਨ ਈਗਲ 20 ਤਹਿਤ Special Cordon and Search Operation CASO ਚਲਾਇਆ ਗਿਆ। ਇਸ ਆਪਰੇਸ਼ਨ ਦੌਰਾਨ ਮੁੱਖ ਅਫਸਰਾਂ ਵੱਲੋਂ ਪੁਲਿਸ ਜਵਾਨਾਂ ਦੀਆਂ ਵੱਖ-ਵੱਖ ਟੀਮਾਂ ਬਣਾ ਕੇ ਜ਼ਿਲ੍ਹਾ ਫਰੀਦਕੋਟ ਦੇ ਡਰੱਗ ਹੌਟਸਪੌਟ ਏਰੀਆ ਵਿੱਚ ਨਸ਼ਾ ਤਸਕਰਾਂ ਦੇ ਘਰਾਂ ਟਿਕਾਣਿਆਂ ਦੀ ਡੂੰਘਾਈ ਨਾਲ ਚੈਕਿੰਗ ਕੀਤੀ ਗਈ। ਇਸੇ ਤਹਿਤ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਅਰਾਈਆਂਵਾਲਾ 'ਚ ਵੀ ਕਾਸਕੋ ਆਪਰੇਸ਼ਨ ਚਲਾਇਆ ਗਿਆ। ਸ਼ੱਕੀ ਘਰਾਂ 'ਚ ਪਹੁੰਚ ਕੇ ਤਲਾਸ਼ੀ ਲਈ ਅਤੇ ਕੁਝ ਸ਼ੱਕੀ ਵਿਅਕਤੀਆਂ ਨੂੰ ਰਾਉਂਡ ਅਪ ਕਰਨ ਦੇ ਨਾਲ ਕੁਝ ਵਹੀਕਲ ਵੀ ਜ਼ਬਤ ਕੀਤੇ। ਇਸ ਮੌਕੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਡੀਆਈਜੀ ਫਰੀਦਕੋਟ ਰੇਂਜ ਅਸ਼ਵਨੀ ਕੁਮਾਰ ਵੱਲੋਂ ਕੀ ਕਿਹਾ ਗਿਆ, ਆਓ ਸੁਣਦੇ ਹਾਂ।
ਸੈਂਟਰਲਾਈਜ਼ਡ ਜਿਹੜੀ ਹੈ ਸਰਚ ਆਪਰੇਸ਼ਨਸ ਕਈ ਵਾਰੀ ਆਰਡਰ ਹੁੰਦੇ ਆ ਔਰ ਉਹਦੀ ਲੜੀ ਦੇ ਵਿੱਚ ਹੀ ਅੱਜ ਜਿਹੜਾ ਇਹ ਆਪਰੇਸ਼ਨ ਈਗਲ 5 ਚੱਲ ਰਿਹਾ। ਇਹਦੇ 'ਚ 200 250 ਦੇ ਕਰੀਬ ਜਿਹੜਾ ਆਫਸਰਸ ਤੇ ਮੁਲਾਜ਼ਮ ਜਿਹੜੇ ਹੈ, ਉਹ 16 ਜਿਹੜੇ ਅਸੀਂ ਹੌਟ ਸਪੌਟ ਫਰੀਦਕੋਟ ਦੇ ਚੁਣੇ ਔਰ ਤਿੰਨੋਂ ਜ਼ਿਲ੍ਹਿਆਂ 'ਚ ਚੱਲ ਰਿਹਾ, ਪਰ ਮੈਂ ਕਿਉਂਕਿ ਫਰੀਦਕੋਟ ਹੋਣ ਕਰਕੇ ਐਸਐਸਪੀ ਸਾਹਿਬ ਨਾਲ ਹੈ ਤੇ ਫਰੀਦਕੋਟ 'ਚ 16 ਜਗ੍ਹਾ ਜਿਹੜੇ ਹੌਟ ਸਪੌਟ ਹੈ, ਉੱਥੇ ਸਰਚ ਕੀਤੀ ਜਾ ਰਹੀ ਹੈ। ਜਿਵੇਂ ਤੁਸੀਂ ਦੇਖ ਰਹੇ ਹੋ, ਦੋ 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 ਡੀਐਸਪੀਸ ਸਾਹਿਬਾਨ ਇੱਥੇ ਸਰਚ ਦੇ ਹੈ ਔਰ ਇਹਨਾਂ ਨੇ ਸਰਚ ਜਿਹੜੀ ਕੀਤੀ ਹੈ, ਸਰਚ ਦੇ ਵਿੱਚ ਇੱਕ ਜਿਹੜਾ ਐਨਡੀ ਦਾ ਪੁਰਾਣੇ ਮੁਕੱਦਮੇ ਦਰਜ ਹੈ, ਉਹਦਾ ਮੋਟਰਸਾਈਕਲ ਹੋਇਆ, ਉਹ ਆਪ ਤਾਂ ਮਿਲਿਆ ਨਹੀਂ, ਉਹ ਕੁਝ ਹੋਰ ਵੀ ਰਿਕਵਰੀਜ਼ ਇਹਨਾਂ ਨੇ ਕੀਤੀਆਂ। ਇਸ ਤੋਂ ਇਲਾਵਾ ਜਿਹੜੀ ਵੈਸੇ ਵੀ ਚੈਕਿੰਗ ਨਾਕੇ ਲਾਏ ਹੋਏ ਸੀਗੇ ਆਊਟਰ ਪੈਰੀਫੇਰੀ ਤੇ, ਉਹਦੇ ਵਿੱਚ ਇੱਕ ਜਿਹੜਾ ਵਹੀਕਲ ਹੈ ਉਹਨੂੰ ਕੀਤਾ ਔਰ ਉਹਦੇ ਚੋਂ ਦਾਤਰ ਵਗੈਰਾ ਮਿਲੇ, ਤਾਂ ਉਹ ਸਾਰਾ ਵੈਰੀਫਾਈ ਕਰ ਰਹੇ। ਜਿਹੜੇ ਬੰਦੇ ਜਿਵੇਂ ਕੋਈ ਇਹਨਾਂ ਨੂੰ ਸਮਾਨ ਮਿਲਿਆ ਜੀ, ਜਿਨ੍ਹਾਂ ਦਾ ਹੈ ਉਹਨਾਂ ਤੇ ਪਰਚੇ ਦਿਆਂਗੇ ਔਰ ਕਈ ਜਿਵੇਂ ਕੋਈ ਛੱਡ ਕੇ ਭੱਜ ਜਾਂਦੇ ਆ ਜਾਂ ਇਤਲਾਹ ਮਿਲ ਜਾਂਦੀ ਹੈ ਵੀ ਪੁਲਿਸ ਆ ਗਈ, ਤਾਂ ਉਹ ਜਿਹੜੀ ਵੀ ਰਿਕਵਰੀਜ਼ ਹੋਈ ਹੈ ਪਰਚੇ ਦਿਆਂਗੇ ਤਾਂ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਪਿਛਲੇ 3-4 ਦਿਨਾਂ 'ਚ ਫਰੀਦਕੋਟ ਪੁਲਿਸ ਨੇ 5 ਐਨਡੀ ਦੇ ਪਰਚੇ ਦਿੱਤੇ ਔਰ ਦੋ ਵੈਪਨਸ ਵੀ ਰਿਕਵਰ ਹੋਏ ਹੈ। So we are working on it ਤੇ ਸਾਡੀ ਇੱਕ ਕੰਪਰੀਹੈਂਸਿਵ ਸਟ੍ਰੈਟਜੀ ਹੈ ਜਿਹਦੇ 'ਚ ਅਸੀਂ ਪੁਆਇੰਟ ਆਫ ਸੇਲ ਤੇ ਵੀ ਫੋਕਸ ਕਰ ਰਹੇ ਨੇ ਤੇ ਜਿਹੜੇ ਬਿਗ ਸਮਗਲਰਸ ਨੇ, ਜਿਹਨੂੰ ਬਿਗ ਫਿਸ਼ ਕਹਿੰਦੇ, ਉਹ ਤੇ ਵੀ ਅਸੀਂ ਫੋਕਸ ਕਰ ਰਹੇ ਨੇ ਤੇ ਜਿਹੜੇ ਬੰਦੇ ਲੋਕਲ ਪਬਲਿਕ ਪੀਸ ਤੇ ਪਬਲਿਕ ਆਰਡਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ, ਉਹਨਾਂ ਤੇ ਅਸੀਂ ਬਿਲਕੁਲ ਸਟ੍ਰਿਕਟ ਤਰੀਕੇ ਨਾਲ ਨੱਥ ਪਾਵਾਂਗੇ ਜੀ। ਪਬਲਿਕ ਜੀ, be active participants with us. ਤੁਸੀਂ ਸਾਡੀ ਅੱਖ ਕੰਨ ਬਣੋ, ਸਾਨੂੰ ਡਾਇਰੈਕਟਲੀ ਇਨਫੋਰਮੇਸ਼ਨ ਦਿਓ, ਮੈਨੂੰ ਡਾਇਰੈਕਟਲੀ ਇਨਫੋਰਮੇਸ਼ਨ ਦਿਓ, ਵੀਲ ਐਕਟ।